ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੋ ਗਿਆ ਜੀ ਸਵਾ ਕੁ ਸੱਤ ਦਾ, ਸਕੂਲ ਜਾਣ ਦਾ ਟਾਈਮ ਹੋ ਗਿਆ ਆਪਣਾ ਤੇ ਚੱਲੇ ਆਪਾਂ ਸਕੂਲ। ਜਿਵੇਂ ਕਿ ਕੱਲ੍ਹ ਵਾਲੇ ਬਲੌਗ 'ਚ ਵੀ ਦੱਸਿਆ ਸੀਗਾ, ਹੋ ਸਕਦਾ ਕਨਫਰਮ ਹੀ ਆ ਵੀ ਜਾਣਾ ਹੀ ਆਪਾਂ, ਦੁਪੱਟੇ ਵਗੈਰਾ ਡਾਈ ਕਰਨੇ ਦੇਣੇ ਹੈਗੇ ਤੇ ਇੱਕ ਪਾਰਸਲ ਲਾਉਣਾ ਅੱਜ, ਦੇਖਾਂਗੇ ਇਹੀ ਲਾ ਕੇ ਆਉਣਗੇ ਪਾਰਸਲ ਵਗੈਰਾ, ਅਸੀਂ ਨਹੀਂ ਕਦੇ ਲਾ ਕੇ ਆਏਗੇ। ਤੇ ਅੱਜ ਭੈਣ ਦਾ ਜਿਹੜਾ ਸੂਟ ਹੈ ਇਹ ਰੈਡੀ ਕਰਤਾ ਤੇ ਦੋ ਭੈਣਾਂ ਦੇ ਦੁਪੱਟੇ ਆ ਜਿਹੜੇ ਡਾਈ ਕਰਾਉਣੇ ਦੇਣੇ ਆ ਤੇ ਉਹ ਆਪਾਂ ਚੱਲਣਾ। ਤੇ ਲਓ ਜੀ, ਆਹ ਵਾਲੀ ਨਾ ਲਿਆਂਦੀਆਂ ਤਾਂ ਬਹੁਤ ਦਿਨ ਹੋ ਗਏ, ਵੈਸੇ ਇੱਕ ਦਿਨ ਮੈਂ ਵੀਅਰ ਵੀ ਕੀਤੀਆਂ ਸੀਗੀਆਂ। ਆਹ ਵਾਲੀਆਂ ਚੱਪਲਾਂ ਆਪਾਂ ਲੈ ਕੇ ਆਏ ਸੀਗੇ ਜੂਡੀਓ ਤੋਂ ਤੇ ਉੱਥੇ ਮੈਂ ਥੋੜ੍ਹੀ ਜਿਹੀ ਜ਼ਿਆਦਾ ਬਲੌਗ ਨਹੀਂ ਬਣਾਇਆ, ਥੋੜ੍ਹੀ ਜਿਹੀ ਕਲਿੱਪਸ ਜਿਹੀ ਲੈਤੀ ਸੀਗੀ ਸਾਰੀਆਂ ਚੱਪਲਾਂ ਜਾਂਦੀ। ਬਹੁਤ ਸੋਹਣੀਆਂ ਚੱਪਲਾਂ ਸੀਗੀਆਂ, ਕੋਈ ਜ਼ਿਆਦਾ ਕੋਸਟਲੀ ਵੀ ਨਹੀਂ ਆ। ਤੇ ਇਹ ਮੇਰੀਆਂ ਤੇ ਮੰਮੀ ਦੀਆਂ ਇੱਕੋ ਜਿਹੀਆਂ ਇਹ ਚੱਪਲ ਤੇ ਮੈਂ ਥੋੜ੍ਹੀ ਜਿਹੀ ਉਹ ਕਲਿੱਪ ਹੈ ਜਿਹੜੀ ਲਾਉਂਗੀ, ਜੇ ਮੇਰੇ ਯਾਦ ਰਹਿ ਗਿਆ, ਮੈਂ ਭੁੱਲ ਜਾਂਦੀ ਕਿੱਦੇ ਨਹੀਂ ਉਹ ਕਲਿੱਪ ਲਾਉਣੀ, ਉਹ ਵਿੱਚ ਹੀ ਪਈ ਹੈਗੀ ਜੂਡੀਓ ਵਾਲੀ। ਹੋਰ ਵੀ ਫਰੋਕ ਵਗੈਰਾ ਬਹੁਤ ਸੋਹਣੀਆਂ ਪਈਆਂ ਸੀਗੀਆਂ। ਜੂਨ ਦੀਆਂ ਛੁੱਟੀਆਂ 'ਚ ਦੇਖਾਂਗੇ, ਉਦੋਂ ਜਾਵਾਂਗੇ ਖੁੱਲ੍ਹੇ ਟਾਈਮ 'ਚ। ਸਾਰੀ ਗੱਲ ਜਿਹੜੀ ਟਾਈਮ 'ਤੇ ਆ ਕੇ ਰੁਕ ਜਾਂਦੀ ਹੈ, ਕਿਉਂਕਿ ਭੱਜੇ ਨੱਠੇ ਜਾਂਦੇ ਆ ਤੇ ਭੱਜੇ ਨੱਠੇ ਵਾਪਸ ਆ ਜਾਂਦੇ ਆ। ਜਦੋਂ ਨੂੰ ਪੰਜ ਵਜੇ ਤੋਂ ਬਾਅਦ ਘਰ ਦੇ ਕੰਮਾਂ ਦੀ ਕਲਪਨਾ ਖਾਣ ਲੱਗ ਜਾਂਦੀ ਹੈ ਨਾ, ਵੀ ਧਾਰਾਂ ਕੱਢਣੀਆਂ, ਸਾਰੇ ਕੰਮ ਕਾਰ ਹੀ ਹੋ ਜਾਂਦੇ ਆ। ਲਓ ਜੀ, ਮੰਮੀ ਨੇ ਰੋਟੀ ਵਗੈਰਾ ਬਣਾਈ ਜਾਂਦੇ ਆ, ਬਸ ਮੈਂ ਰੋਟੀ ਪੈਕ ਕਰਦਾ। ਤੇ ਉੱਧਰੋਂ ਆਹ ਵਾਲੇ ਸੂਟ ਵੀ ਜਾਣੇ ਆ, ਕਿਸੇ ਭੈਣ ਨੇ ਮੰਗਵਾਏ ਆ ਤੇ ਮੈਡਮ ਨੇ ਮੰਗਵਾਏ, ਨਾਲ ਵਾਲੀ ਭੈਣ ਹੀ ਆ ਵੀ, ਤੇ ਉਹਨਾਂ ਨੂੰ ਫੜਾਉਣੇ ਅੱਜ। ਤੇ ਹੁਣ ਮੈਂ ਜਲਦੀ ਜਲਦੀ ਰੋਟੀ ਪੈਕ ਕਰ ਲਾਂ, ਤੇ ਜੇ ਤਾਂ ਟਾਈਮ ਹੋਇਆ ਤਾਂ ਬਲੌਗ ਕੰਟੀਨਿਊ ਕਰਾਂਗੇ, ਨਹੀਂ ਤਾਂ ਫਿਰ ਆ ਕੇ ਸ਼ਾਮ ਨੂੰ ਜਿਹੜਾ ਬਲੌਗ ਕੰਟੀਨਿਊ ਹੋਊਗਾ। ਹੂੰ ਚਲੋ, ਮਰਜੈਂਟਾ ਕਲਰ ਆ ਗਿਆ। ਕੀ ਟਾਈਮ ਹੋ ਗਿਆ ਹੁਣ?
ਟਾਈਮ ਵੱਜ ਗਏ ਚਾਰ ਵੱਜ ਕੇ ਚਾਰ ਮਿੰਟ।
ਲਓ ਜੀ, ਆਪਾਂ ਜਿੰਨੇ ਕਿ ਸ਼ਾਪਿੰਗ ਕਰਕੇ ਆ, ਸ਼ਾਪਿੰਗ ਕਰਕੇ ਆਉਣੀ ਸੀ ਕਰਿਆ ਇਹ। ਚਲੋ, ਜਿਹੜਾ ਆਪਾਂ ਪਲੇਨ ਸਟੱਫ ਤਿੰਨ ਚਾਰ ਸੂਟ ਲੈ ਕੇ ਆਉਣੇ ਸੀ ਤੇ ਦੁਪੱਟੇ ਡਾਈ ਕਰਨੇ ਦੇ ਕੇ ਆਉਣੇ ਸੀ, ਉਹ ਆਪਾਂ ਦੇ ਆਂਦੇ ਤੇ ਥੋੜੇ ਜਿਹੇ ਆਪਾਂ ਪ੍ਰਿੰਟਡ ਸੂਟ ਲੈ ਕੇ ਆਏ ਅੱਜ, ਉਹ ਆਪਾਂ ਘਰੇ ਜਾ ਕੇ ਤੁਹਾਨੂੰ ਦਿਖਾਵਾਂਗੇ। ਜੇਕਰ ਕਿਸੇ ਭੈਣ ਨੂੰ ਪਸੰਦ ਹੋਏ ਸੂਟ ਹਨਾ, ਤਾਂ ਜ਼ਰੂਰ ਸਕਰੀਨਸ਼ਾਟ ਲਿਓ ਤੇ ਮੈਨੂੰ ਭੇਜ ਦਿਓ ਅੱਠ ਤਿੰਨ ਤਿੰਨ ਨੌਂ ਪੰਜਾਹ ਨੌ ਸੌ ਛਿਆਸੀ ਦੇ ਉੱਤੇ। ਚਲੋ ਜੀ, ਅੱਜ ਅਸੀਂ ਆਪਣੀ ਗੱਡੀ ਦਾ ਲੰਮਾ ਝੂਟਾ ਲੈ ਲਿਆ ਗੱਡੀ ਤੇ। ਉਹਦੇ ਰਾਤ ਨੂੰ ਗਏ ਸੀ, ਅੱਜ ਚੱਲ ਇਹਨਾਂ ਨੂੰ ਕਾਲ ਕਰਤੀ ਸੀ ਤਾਂ ਕਰਕੇ ਆਪਾਂ ਨੂੰ ਆ ਕੇ ਲੈ ਗਈ।
ਮੈਂ ਬੱਚਿਆਂ ਵਾਸਤੇ ਲੈਣਾ ਫਰੂਟ ਕੁਝ।
ਲੈ ਲਓ। ਹਾਂ, ਲਓ ਕੁਛ।
ਸਾਡਾ ਤਾਂ ਖਾਣ ਪੀਣ ਵਾਲਾ ਟੱਪ ਫੋਨ ਤੇ ਨਾ ਗਾੜ ਚੜਾਉਣ ਨਾਲ ਸੋਹਣਾ ਸੋਹਣਾ ਬਣ ਗਿਆ। ਭੂਆ ਜੀ ਨੂੰ ਕਹਾ ਇਹਨਾਂ ਨੂੰ ਕੌਣ ਟੱਕਰ ਗਏ, ਸਿਰ ਪਸਲਾਈ ਜਾਂਦੇ ਆ। ਇਹ ਕਿਹੜੇ ਰਿਸ਼ਤੇਦਾਰ ਆ ਆਟੋ ਗੱਡੀ ਵਾਲੇ?
ਜੂਸ ਪੀਣਾ ਗੰਨੇ ਦਾ?
ਦੇਖ ਲੈਣ।
ਪੀ ਲੋ।
ਉਹ ਕੌਣ ਸੀ ਪਹਿਲਾਂ ਮੈਨੂੰ ਉਹ ਦੱਸੋ ਜੀ, ਤੇ ਸਿਰ ਪਸਲਾਈ ਜਾਂਦੇ ਸੀ।
ਉਹ ਆਪਣਾ ਉਹ ਹਮ, ਹਮ, ਮਾਮਾ।
ਕਿਹੜਾ ਮਾਮਾ?
ਉਹ ਮਾਮੇ ਮੱਖਣ ਨਾਲ ਹੁੰਦਾ ਮਾਮਾ ਜਿਹੜਾ, ਕੀ ਨਾਂ ਸੀ ਹੁਣ ਨਾਂ ਨੀ ਯਾਦ ਆ ਰਿਹਾ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ, ਯਾਦ ਆ ਗਿਆ ਮੈਨੂੰ।
ਹਾਂ, ਹੁਣ ਦੱਸੋ।
ਹਾਂਜੀ, ਆਪਣੇ ਆਹ ਵਾਲੇ ਸੂਟ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਸੀ, ਫਿਰ ਵੀ ਆਪਾਂ ਨੂੰ ਇੱਕ ਪੀਸ ਹੀ ਜਿਹੜਾ ਇਹਦਾ ਮਿਲਿਆਗਾ। ਫੋਨ ਦੇ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਡਾਰਕ ਦਿਖਾਈ ਦੇ ਰਹੀ ਹੈ। ਔਰੇਂਜ ਬਾਟਮ ਹੈ ਜੀ, ਤੇ ਆਹ ਵਾਲੀ ਇਹ ਹੈਗੀ ਹੈ ਜੀ ਅੰਬੀਆਂ ਵਾਲੀ ਸ਼ਰਟ ਹੈ। ਇਹ ਵੀ ਜਿਹੜਾ ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਜ਼ਿਆਦਾ ਵਧੀਆ, ਜਿਹੜੀ ਵਧੀਆ ਕੁਆਲਿਟੀ ਦੀ ਜਿਹੜੀ ਕਾਟਨ ਹੈਗੀ। ਇਹਦਾ ਵੀ ਤੁਸੀਂ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਪਲੇਸ ਕਰੋ। ਹਾਂਜੀ, ਆਪਾਂ ਆ ਗਏ ਸੀਗੇ ਘਰੇ ਤੇ ਆ ਕੇ ਰੈਸਟ ਵਗੈਰਾ ਕੀਤੀ, ਕਿਉਂਕਿ ਗਰਮੀ ਦੇ ਵਿੱਚ ਗਏ ਹਨਾ, ਤੇ ਇੰਨਾ ਕੁ ਜ਼ਿਆਦਾ ਸਿਰ ਦਰਦ ਹੁੰਦਾ ਸੀ ਨਾ ਆਉਂਦਿਆਂ ਦਾ, ਆ ਕੇ ਤਾਂ ਬੋਲਿਆ ਵੀ ਨਹੀਂ ਜਾਂਦਾ ਸੀ। ਜਦੋਂ ਕਿਸੇ ਦੀ ਕੋਈ ਕਾਲ ਆਉਂਦੀ ਸੀ ਨਾ ਸੂਟਾਂ ਪ੍ਰਤੀ, ਤਾਂ ਮਸਾਂ ਗੱਲ ਹੁੰਦੀ ਸੀ, ਆ ਕੇ ਗੋਲੀਆਂ ਸਿੱਟੀਆਂ ਤੇ ਥੋੜ੍ਹੀ ਬਹੁਤੀ ਰੈਸਟ ਕੀਤੀ ਹੈ, ਤੇ ਫਿਰ ਜਾ ਕੇ ਹੁਣ ਮਾੜਾ ਜਿਹਾ ਸਿਰ ਆ ਜਿਹੜਾ ਦੁਖਣੋਂ ਹਟਿਆ ਗਾ। ਚਾਰੇ ਪਾਸੇ ਜਿਹੜਾ ਸੂਟਾਂ ਦੀਆਂ ਹੀ ਗੱਲਾਂ ਬਾਤਾਂ ਚੱਲੀ ਜਾਂਦੀਆਂ। ਉੱਧਰੋਂ ਮੰਮੀ ਦਾ ਸੂਟ ਆ ਜਿਹੜਾ ਸਟਿਚ ਹੋ ਕੇ ਆਇਆ, ਤੇ ਮੰਮੀ ਆਪਦਾ ਸੂਟ ਆ ਜਿਹੜਾ ਪਾ ਕੇ ਦੇਖੇ। ਨਹੀਂ, ਬਹੁਤ ਸੋਹਣਾ ਗਾ, ਸਹੀ ਆ, ਵਧੀਆ, ਬਹੁਤ ਸੋਹਣਾ ਆ, ਸੋਹਣਾ ਗਾ, ਲਾਈਟ ਜਿਹਾ, ਗਰਮੀ ਤੇ ਇਹੋ ਜਿਹੇ ਸੋਹਣੇ ਲੱਗਦੇ ਆ। ਚਲੋ ਜੀ, ਆਪਾਂ ਜਿਹੜਾ ਨਹੀਂ ਖੁੱਲ੍ਹੀਆਂ
ਬਾਹਾਂ ਥੋੜ੍ਹੀਆਂ ਢਿੱਲੀਆਂ ਕਰਤੀਆਂ। ਨਾ ਨਾ, ਇੱਥੋਂ ਖੁੱਲੀਆਂ ਆਖੀਆਂ ਸੀ ਉਹਨੇ।
ਖੁੱਲ੍ਹੀਆਂ ਤਾਂ ਹੈਗੀਆਂ ਹੁਣ।
ਕਿੱਥੋਂ ਖੁੱਲੀਆਂ? ਆਹ ਭੀੜੀਆਂ ਆਹ ਵਿੱਚ ਲੀੜਾ ਹੈਗਾ।
ਜਿੰਨਾ ਚਿਰ ਮੰਮੀ ਸਾਡੀ ਸੂਟ ਨੂੰ ਦੁਬਾਰੇ ਖੋਲੇ ਨਾ, ਉਨਾ ਚਿਰ ਇਹਨੂੰ ਸਬਰ ਨਹੀਂ ਹੈਗਾ ਗਾ। ਤੇ ਐਂ ਮੇਰੀ ਦਾਦੀ ਕਰਦੀ ਹੁੰਦੀ ਸੀ, ਦਾਦੀ ਵੀ ਯਾਦ ਆ ਗਈ। ਉਹ ਕਿਸੇ ਤੋਂ ਮਰਜ਼ੀ ਸੂਟ ਸਮਾ ਲਿਆਉਂਦੀ, ਉਹ ਸਾਰੇ ਸੂਟ ਦੀ ਢੇੜ ਦਾ ਪੋਹ ਕਰਕੇ ਫੇਰ ਉਹ ਸੂਟ ਪਾਉਂਦੀ ਹੁੰਦੀ ਸੀ। ਤੇ ਉਹੀ ਹਾਲ ਮੰਮੀ ਦਾ। ਪਹਿਲਾਂ ਤਾਂ ਐਵੇਂ ਕਹੀਏ ਅਸੀਂ ਘਰੇ ਸਟਿਚ ਕਰਦੇ ਹੁੰਦੇ ਸੀ ਨਾ, ਹੁਣ ਜਦੋਂ ਟਾਈਮ ਹੀ ਨਹੀਂ ਹੁੰਦਾ ਹੈਗਾ ਆਪਦੇ ਕੋਲੇ, ਤੇ ਫਿਰ ਹੁਣ ਤਾਂ ਕਰਕੇ ਸਟਿਚ ਕਰਾਉਣੇ ਆ। ਤੇ ਫਿਰ ਮੰਮੀ ਦੀ ਵੀ ਆਦਤ ਹੈ ਥੋੜ੍ਹਾ ਜਿਹਾ, ਜਿਹੜਾ ਬੰਦਾ ਆਪ ਸਿਉਂ ਕੇ ਪਾਉਂਦਾ ਹੋਵੇ ਉਹਨੂੰ ਥੋੜ੍ਹਾ ਜਿਹਾ ਉਹ ਕਰਨਾ ਹੀ ਹੁੰਦਾ। ਹੁਣ ਕਹਿੰਦੀ ਮੇਰੀਆਂ ਬਾਹਾਂ ਥੋੜ੍ਹੀਆਂ ਜਿਹੀਆਂ ਭੀੜੀਆਂ, ਮੈਂ ਛਾਂਟੂੰਗੀ। ਹੰਢਾ ਵੀ ਦਵੇ ਤਾਂ ਵੀ ਮੰਮੀ ਸੂਟਾਂ ਨੂੰ ਕੱਟ ਵੱਢ ਕਰੀ ਜਾਂਦੀ ਰਹਿੰਦੀ ਹੈ, ਉਹਨਾਂ ਦੇ ਵਿਚਾਰੇ ਜਮਾਂ ਪੌਂਚੇ ਬਣ ਜਾਂਦੇ ਆ। ਲਓ ਜੀ, ਆਪਾਂ ਆਪਦੇ ਮੁੱਦੇ ਤੇ ਆਈਏ। ਆਪਾਂ ਜਿਹੜੇ ਸਟੱਫ ਲੈ ਕੇ ਆਏ ਆ, ਲੈ ਕੇ ਥੋੜ੍ਹਾ ਆਏ ਆ, ਬਟ ਲੈ ਕੇ ਸੋਹਣੇ ਆਏ ਹੈਗੇ। ਕੁਛ ਕੁ ਸੂਟ ਆਪਣੇ ਸੇਲ ਹੋ ਗਏ। ਹਾਂਜੀ, ਇਹ ਥੋੜ੍ਹਾ ਨਾ ਰਸਟ ਕਲਰ ਹੈ ਜੀ, ਥੋੜਾ ਜ਼ਿਆਦਾ ਡਾਰਕ ਦਿਖਾਈ ਦੇ ਰਿਹਾ ਹੈ ਤੇ ਸਟੱਫ ਇਹੀ ਹੈ ਜਿਹੜਾ ਤੁਹਾਨੂੰ ਦਿਖਾਈ ਦੇ ਰਿਹਾ ਹੈ। ਇਹ ਹੈਗਾ ਜੀ ਖਾਦੀ ਕਾਟਨ। ਇਹ ਆਪਾਂ ਸੂਟ ਜੇਕਰ ਕਿਸੇ ਨੇ ਇਦਾਂ ਹੀ ਲੈਣਾ ਹਨਾ, ਜੇਕਰ ਕਿਸੇ ਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ ਜੀ ਖਾਦੀ ਕਾਟਨ ਦੇ। ਵੈਸੇ ਅਸੀਂ ਸੂਟ ਹੈ ਜਿਹੜਾ ਤਿਆਰ ਕਰਾਉਣ ਦੇ ਲਈ ਜਿਹੜਾ ਪਲੇਨ ਸਟੱਫ ਆਪਾਂ ਲੈ ਕੇ ਆਏ ਆ, ਕਿਉਂਕਿ ਆਪਾਂ ਪ੍ਰਿੰਟਡ ਹੀ ਲੈ ਕੇ ਆਏ ਆ, ਤੇ ਇਸ ਵਾਰ ਆਪਾਂ ਪਲੇਨ ਸਟੱਫ ਵੀ ਕੁਛ ਕੁ ਥੋੜੇ ਜਿਹੇ ਪੀ ਸੂਟ ਹੀ ਜਿਹੜੇ ਆਪਾਂ ਲੈ ਕੇ ਆਏ ਆ। ਇਹ ਹੈਗਾ ਜੀ ਸੇਮ ਕਲਰ ਆ ਰਿਹਾ ਜੀ, ਇਹ ਹੈਗਾ ਗਾ ਮਹਿੰਦੀ ਕਲਰ। ਇਹ ਵੀ ਇਹ ਤੇ ਵੀ ਆਪਾਂ ਵਰਕ ਕਰਾਉਣੀ ਹੈ। ਅਗਰ ਜੇਕਰ ਕਿਸੇ ਭੈਣ ਨੇ ਹਨਾ ਪਲੇਨ ਇੱਦਾਂ ਹੀ ਬਿਨਾਂ ਤਿਆਰ ਕਰਾਏ ਸੂਟ ਲੈਣਾ ਤਾਂ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਹਨਾ ਤੁਸੀਂ WhatsApp ਕਰ ਸਕਦੇ ਹੋ, ਤਾਂ ਆਪਣਾ ਸੂਟ ਹੈ ਜਿਹੜਾ ਆਰਡਰ ਕਰ ਸਕਦੇ ਹੋ। ਤੇ ਆਹ ਹੈਗਾ ਜੀ ਮਾਊਸ, ਇੰਨਾ ਕੁ ਜ਼ਿਆਦਾ ਸੋਹਣਾ ਕੱਪੜਾ ਹੈਗਾ ਤੇ ਕਲਰ ਹੈ ਜਿਹੜਾ ਗਰਮੀ ਵਾਲਾ ਹਨਾ। ਸਾਰੇ ਵੈਸੇ ਕੋਈ ਜ਼ਿਆਦਾ ਡਾਰਕ ਕਲਰ ਨਹੀਂ, ਪਰ ਆਹ ਕਲਰ ਇੰਨਾ ਕੁ ਜ਼ਿਆਦਾ ਪਿਆਰਾ ਲੱਗਿਆ ਹਨਾ। ਤੇ ਇਹ ਵੀ ਹੈਗਾ ਜੀ ਖਾਦੀ ਕਾਟਨ ਦੇ ਉੱਤੇ ਸੂਟ ਹੈ। ਸੌਰੀ, ਆਹ ਵਾਲਾ ਜਿਹੜਾ ਕੈਮਰਿਕ ਕਾਟਨ ਹੈ ਜੀ ਤੇ ਆਹ ਵਾਲਾ ਖਾਦੀ ਕਾਟਨ ਹੈਗਾ। ਮੈਂ ਨਾ ਅੱਜ ਨਵਰੀਤ ਨੂੰ ਤਾਂ ਨਹੀਂ ਬੁਲਾਇਆ, ਮੈਂ ਕਿਹਾ ਪ੍ਰੋਪਰ ਨਹੀਂ ਦਿਖਾਉਂਦੀ ਕੱਪੜੇ ਨੂੰ। ਦੇਖੋ ਜੀ, ਤੁਸੀਂ ਪ੍ਰੋਪਰ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਲੈ ਕੇ ਆਂਦਾ ਆਪਾਂ। ਇੱਕ ਸੂਟ ਮੈਨੂੰ ਲੱਗਦਾ ਸ਼ਾਇਦ ਕਿੱਧਰ ਗਿਆ, ਇੱਕ ਕਲਰ ਹੋਰ ਸੀ, ਬਾਕੀ ਵੈਸੇ ਆਹ ਤਿੰਨ ਕਲਰ ਆਪਾਂ ਲੈ ਕੇ ਆਂਦੇ ਨੇ। ਤੇ ਜੇਕਰ ਕਿਸੇ ਭੈਣ ਨੇ ਇੱਦਾਂ ਹੀ ਲੈਣੇ ਆ ਹਨਾ ਸੂਟ ਪਲੇਨ ਹੀ ਵਿਦ ਵੈਸੇ ਅਸੀਂ ਤਿਆਰ ਕਰਾਉਣੇ ਆ, ਤਾਂ ਤੁਸੀਂ ਆਪਣਾ ਸਕਰੀਨਸ਼ਾਟ ਭੇਜੋ ਤੇ ਸੂਟ ਹੈ ਜਿਹੜਾ ਤੁਸੀਂ ਖਰੀਦ ਸਕਦੇ ਹੋ। ਤੇ ਇਸ ਤੋਂ ਬਾਅਦ ਜੀ ਆਪਾਂ ਸਿਲੈਕਟਡ ਜੇ ਪੀਸ ਹੀ ਅੱਜ ਲੈ ਕੇ ਆਏ ਆ। ਤੇ ਇਸ ਤੋਂ ਬਾਅਦ ਜੀ ਆਪਾਂ ਲੈ ਕੇ ਆਏ ਆ, ਸੌਰੀ ਦੋ ਸੂਟ ਆ ਗਏ। ਬਹੁਤ ਸੋਹਣੀ ਕੈਮਰਿਕ ਕਾਟਨ ਹੈ ਜੀ ਆਹ ਵਾਲੇ ਵੀ। ਇਹ ਦੇਖੋ ਸਰਦਾਰੀ ਜੇ ਜੀ ਕਹੋ ਆਪਾਂ ਲੈ ਕੇ ਆਏ ਆ ਸੂਟ। ਆਹ ਵਾਲੀ ਸ਼ਰਟ ਹੈ ਜੀ ਤੇ ਆਹ ਵਾਲੀ ਹੈਗੀ ਹੈਗੀ ਬਾਟਮ। ਕੱਪੜਾ ਜਿਹੜਾ ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈਗਾ ਜੀ, ਇਹਨਾਂ ਦਾ ਵੀ ਤੁਸੀਂ ਆਪਦਾ ਸਕਰੀਨਸ਼ਾਟ ਲਿਓ ਹਨਾ। ਤੇ ਵਧੀਆ ਟਾਈ ਡਾਈ ਦਾ ਦੁਪੱਟਾ ਕਰਵਾ ਕੇ ਤੇ ਲੇਸ ਵਗੈਰਾ ਲਗਾ ਕੇ ਜਿਹੜਾ ਸੂਟ ਆ ਬਹੁਤ ਸੋਹਣਾ ਰੈਡੀ ਹੁੰਦਾ। ਨੈਕਸਟ ਸੂਟ ਹੈਗਾ ਜੀ ਆਪਣੇ ਕੋਲ ਇਹ ਵਾਲਾ, ਇਹ ਵੀ ਰਸਟ ਦੇ ਨਾਲ ਹੈ ਜਿਹੜੇ ਆਹ ਇਸ ਕਲਰ ਦੀ ਮੈਚਿੰਗ ਕੀਤੀ ਗਈ ਹੈ। ਦੇਖੋ ਕੱਪੜਾ ਬਹੁਤ ਜ਼ਿਆਦਾ ਸੋਹਣਾ, ਮਿਕਸ ਅਪ ਕੱਪੜਾ ਕਦੇ ਵੀ ਨਹੀਂ ਲੈ ਕੇ ਆਂਦਾ ਹੈਗਾ ਕਿਉਂਕਿ ਪੈਂਦਾ ਹੀ ਨਹੀਂ ਹੈਗਾ ਕਿਸੇ ਤੋਂ, ਤੇ ਐਵੇਂ ਆਪਾਂ ਨੂੰ ਚੀਪ ਕੁਆਲਿਟੀ ਲਿਆਉਣ ਦਾ ਕੀ ਫਾਇਦਾ ਹਨਾ। ਬਹੁਤ ਵਧੀਆ ਜਿਹੜਾ ਸਟੱਫ ਹੈ ਜੀ ਸੂਟਾਂ ਦਾ, ਇਹਦੀ ਇਸ ਬਾਟਮ ਦੇ ਨਾਲ ਮੈਚਿੰਗ ਹੈ। ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕਲਰਫੁਲ ਜਿਹਾ ਨੈਕਸਟ ਸੂਟ ਆ ਗਿਆ ਆਪਣੇ ਕੋਲੇ ਜੀ। ਇਹ ਵੀ ਹੈਗੀ ਹੈ ਜੀ ਮਰਜੈਂਟਾ ਕਲਰ ਦੇ ਨਾਲ ਮੈਚਿੰਗ ਕੀਤੀ ਗਈ ਹੈ। ਦੇਖੋ ਇੱਕ ਮਿੰਟ, ਤੈਂ ਖੁੱਲ ਗਈ। ਬਹੁਤ ਸੋਹਣੇ ਖਿੰਡਵੇਂ ਜਿਹੇ ਜਿਹੜੇ ਇਹਦੇ ਵਿੱਚ ਫਲਾਰ ਬਣੇ ਆ, ਆਫ ਵਾਈਟ ਜੀ ਜਿਹੜੀ ਯਾਨੀ ਕਿ ਇਹਦਾ ਹੋਈ ਆ। ਦੇਖੋ ਆਹ ਵਾਲੇ ਫਲਾਰ ਬਣੇ ਹੋਏ ਨੇ, ਲਾਈਟ ਐਂਡ ਡਾਰਕ ਬਣੇ ਹੋਏ ਨੇ ਤੇ ਡਾਰਕ ਬਾਟਮ ਦੇ ਨਾਲ ਇਹਦੀ ਮੈਚਿੰਗ ਹੈ ਜੀ। ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੁਸੀਂ ਆਪਣਾ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ। ਆਹ ਵਾਲੀ ਆਪਾਂ ਨੂੰ ਕਾਫੀ ਜ਼ਿਆਦਾ ਡਿਮਾਂਡ ਆ ਰਹੀ ਸੀਗੀ, ਬਟ ਇੱਕ ਸੂਟ ਮਿਲਿਆ ਆਪਾਂ ਨੂੰ। ਇਹ ਹੈਗਾ ਜੀ ਪੋਪਲਿਨ ਦਾ ਹੈਗਾ ਸੂਟ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਇਹ। ਇਹ ਤੇ ਦੇਖੋ ਸੌਫਟ ਸੌਫਟ ਹੈ, ਤੁਸੀਂ ਪੂਰਾ ਮੈਂ ਨੇੜਿਓਂ ਕਰਕੇ ਦਿਖਾ ਰਹੀ ਹਾਂ, ਦੇਖੋ ਪੂਰੇ ਧਿਆਨ ਦੇ ਨਾਲ। ਬਹੁਤ ਸੋਹਣਾ ਪ੍ਰਿੰਟ ਹੈ, ਡਾਰਕ ਹੈ ਵਧੀਆ।
ਜੇਕਰ ਕਿਸੇ ਨੇ ਹਨਾ ਜਿਵੇਂ ਫੁੱਲ ਸੂਟ ਲੈਣਾ, ਜੇ ਕਿਸੇ ਕਿਸੇ ਨੇ ਸ਼ਰਟਾਂ ਬਣਾਉਣੀਆਂ ਹੋਣ ਤੇ ਆਫ ਵਾਈਟ ਬਾਟਮ ਦੇ ਨਾਲ ਵੀ ਬਹੁਤ ਸੋਹਣਾ ਜਿਹੜਾ ਸੂਟ ਹੈ ਇਹ ਰੈਡੀ ਹੋਊਗਾ। ਨੈਕਸਟ ਸੂਟ ਇਹ ਵਾਲਾ ਵੀ ਆਪਣਾ ਪਹਿਲਾਂ ਸੇਲ ਹੋ ਗਿਆ, ਪਹਿਲਾਂ ਆਪਾਂ ਮੈਚਿੰਗ ਦੇ ਵਿੱਚ ਲੈ ਕੇ ਆਏ ਸੀਗੇ ਤੇ ਹੁਣ ਆਪਾਂ ਲੈ ਕੇ ਆਏ ਹੈਗੇ ਆਲ ਓਵਰ ਦੇ ਵਿੱਚ। ਦੇਖੋ ਜੀ ਤੁਸੀਂ ਨੇੜੇ ਕਰਕੇ, ਕਲਰ ਹੈ ਜਿਹੜਾ ਇਹਦਾ ਸੇਮ ਆ ਰਿਹਾ। ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ ਵੀ ਕਿੱਦਾਂ। ਦੇਖੋ ਆਹ ਸੂਟ ਦੇ ਵਿੱਚ ਫਲਾਵਰ ਬਣੇ ਹੋਏ ਆ। ਕੱਪੜਾ ਦਿਖਾਉਣੀ ਆ ਤੁਹਾਨੂੰ ਜੀ, ਬਹੁਤ ਜ਼ਿਆਦਾ ਸੋਹਣੀ ਕਾਟਨ ਹੈ। ਦੇਖੋ ਨਵਰੀਤ ਨਾ ਕਈ ਵਾਰੀ ਕੈਮਰਾ ਸਹੀ ਨਹੀਂ ਰੱਖਦੇ ਹੈਗੇ, ਤਾਂ ਕਰਕੇ ਮੈਂ ਕਿਹਾ ਚਲੋ ਆਪਾਂ ਮੈਂ ਖੁਦ ਹੀ ਆ ਜਿਹੜੇ ਇਹ ਵਾਲੇ ਸੂਟ ਦਿਖਾ ਦੂੰਗੀ। ਦੇਖੋ ਕਿਸੇ ਵੀ ਸੂਟ ਤੇ, ਇਸ ਸੂਟ ਤੇ ਵੀ ਕੋਈ ਲਾਈਨਿੰਗ ਦੀ ਲੋੜ ਨਹੀਂ। ਆਪਾਂ ਨੇ ਤੋਂ ਕਿਸੇ ਨੇ ਸੇਮ ਸ਼ਰਟ ਮੰਗਵਾਈ ਸੀਗੀ, ਉਹਨਾਂ ਦੇ ਲਈ ਆਪਾਂ ਕੱਟ ਲਿਆ ਤਾਂ ਇਸ ਦਾ ਸ਼ਰਟ ਦਾ ਤੇ ਇੱਕ ਆਪਾਂ ਨੂੰ ਸੂਟ ਮਿਲਿਆ ਜੀ। ਬਾਕੀ ਆਪਣੇ ਕੋਲੇ ਆਹ ਵਾਲੇ ਸੂਟ ਪਏ ਨੇ, ਇੱਕ ਆਹ ਵਾਲੇ ਪਹਿਲਾਂ ਵੀ ਦਿਖਾਏ ਸੀਗੇ, ਆਹ ਵਾਲਾ ਸੂਟ ਪਿਆ ਤੇ ਆਹ ਵਾਲਾ ਬਹੁਤ ਹੀ ਜ਼ਿਆਦਾ ਸੋਹਣਾ ਖਾਦੀ ਕਾਟਨ ਦੇ ਆਹ ਵਾਲਾ ਸੂਟ ਹੈ। ਲਓ ਜੀ, ਇਹ ਵਾਲੇ ਆਪਣੇ ਸੂਟ ਨੇ ਹਨਾ, ਕਾਟਨ, ਕੈਮਰਿਕ ਕਾਟਨ ਤੇ ਇੱਕ ਆਪਣੇ ਕੋਲੇ ਹੈਗੇ ਆ ਖਾਦੀ ਕਾਟਨ ਦੇ। ਜੇਕਰ ਕਿਸੇ ਭੈਣ ਨੂੰ ਇਹ ਸੂਟ ਪਸੰਦ ਨੇ ਹਨਾ, ਤਾਂ ਤੁਸੀਂ ਆਪਣਾ ਆਰਡਰ ਜਲਦੀ ਜਲਦੀ ਆਰਡਰ ਕਰੋ ਤੇ ਆਪਣਾ ਜਿਹੜਾ ਸੂਟ ਲਿਜਾ ਸਕਦੇ ਹੋ। ਕਈ ਵਾਰੀ ਕਿਸੇ ਭੈਣਾਂ ਦੇ ਮਨ 'ਚ ਹੁੰਦਾ ਹਨਾ ਵੀ ਪਤਾ ਨਹੀਂ ਫੋਨ 'ਚ ਕੀ ਦਿਖਾਉਣਗੇ ਤੇ ਭੇਜਣਗੇ ਕੀ, ਇੱਦਾਂ ਦੀ ਆਪਣੇ ਕੋਲੇ ਕੋਈ ਗੱਲ ਨਹੀਂ, ਕਿਉਂਕਿ ਆਪਾਂ ਆਪਣਾ ਕੰਮ ਸਟਾਰਟ ਕੀਤਾ ਤਾਂ ਬਹੁਤ ਹੀ ਵਧੀਆ ਸਟੱਫ ਲੈ ਕੇ ਆਏ ਤੇ ਸੇਮ ਸੂਟ ਹੈ ਜਿਹੜਾ ਤੁਹਾਡੇ ਤੱਕ ਜਾਊਗਾ। ਕਈ ਵਾਰੀ ਕਿਸੇ ਸੂਟ ਦੀ ਬੇਸ਼ੱਕ ਥੋੜ੍ਹਾ ਬਹੁਤਾ ਕਲਰ ਚੇਂਜ ਹੋ ਜਾਊ, ਆਪਾਂ ਦੱਸ ਸਕਦੇ ਹਾਂ, ਪਰ ਇੰਨਾ ਜ਼ਿਆਦਾ ਜਿਹੜਾ ਕਲਰ ਚੇਂਜ ਨਹੀਂ ਹੁੰਦਾ ਹੈਗਾ ਗਾ। ਤੇ ਬਾਹਠ ਤਿੰਨ ਸੌ ਤਰਾਨਵੇਂ ਪੰਜਾਹ ਨੌ ਸੌ ਛਿਆਸੀ ਇਸ ਨੰਬਰ 'ਤੇ ਤੁਸੀਂ ਆਪਣਾ ਸਕਰੀਨਸ਼ਾਟ ਭੇਜ ਸਕਦੇ ਹੋ। ਲਓ ਜੀ, ਹੁਣ ਆਪਾਂ ਸੂਟ ਰੱਖ ਦਈਏ ਤੇ ਆਪਣੇ ਕਰੀਏ ਕੰਮ ਕਾਰ ਆ ਜਿਹੜੇ ਸਟਾਰਟ। ਚਲੋ ਜੀ, ਮੰਮੀ ਨੇ ਵੀ ਆਪਦਾ ਸੂਟ ਹੈ ਜਿਹੜਾ ਪਾ ਕੇ ਦੇਖ ਲਿਆ ਤੇ ਹੁਣ ਦੁਪੱਟਾ ਮੈਚ ਕਰਦਾ, ਮਾੜਾ ਮੋਟਾ ਫਰਕ ਹੋਊਗਾ ਨਾ, ਬਾਹਲਾ ਫਰਕ ਹੈ।
ਨਾ, ਬਾਹਲਾ ਫਰਕ ਹੈ। ਹੂੰ, ਇਹ ਤਾਂ ਮੈਂ ਗਾਹਾਂ ਮੈਂ ਕਿਹਾ ਕਹਾਂ ਇਹਦੇ ਨਾਲ ਤਾਂ ਕਦੇ ਸੂਟ ਹੀ ਬਣ ਜਾ, ਤੇਰੇ ਵਰਗੀ ਬਣਾ ਲੈਂਦੀ। ਇਹਦੇ ਤਾਂ ਆਹ ਵਾਲੀ ਸੋਹਣੀ ਲਾਈ ਆ ਮੈਂ ਤਾਂ ਬੰਦ ਬੰਦ।
ਹਾਂ ਹੂੰ ਪਿਆ ਰਹਿੰਦੇ ਫਿਰ।
ਹਾਂ, ਇਹਦੇ ਨਾਲ ਜਾਂ ਤਾਂ ਮਸਲੀਨ ਦਾ ਹੀ ਜੇ ਉਹ ਹੀ ਰਖਾ ਲੈਂਦੀ ਆ, ਉਹ ਬੀਬੀ ਨੂੰ ਦੇ ਦੂੰ ਉਹ ਚੁੰਨੀ ਜਿਹੜੀ ਪਈ ਹੈ ਮੇਰੇ ਕੋਲ, ਤੇ ਉਹ ਨਾਲੇ ਵਧੀਆ ਆਉਣ ਜਾਣ ਚ ਵੀ ਵਧੀਆ ਹਨਾ।
ਹੂੰ ਵਧੀਆ ਸੋਹਣਾ ਸੂਟ ਹੈ ਕਾਟਨ ਦਾ।
ਹਾਂ।
ਲਓ ਜੀ, ਕਰੀਏ ਆਪਾਂ ਆਪਣੇ ਕੰਮ ਕਾਰ ਸਟਾਰਟ। ਸਿਰ ਮੇਰਾ ਹਜੇ ਵੀ ਇੰਨਾ ਦੁਖੀ ਜਾਂਦਾ ਹੈ। ਅੱਜ ਹਜੇ ਤੱਕ ਬਾਹਰ ਨਹੀਂ ਨਿਕਲੀ ਮੈਂ, ਸਾਢੇ ਪੰਜ ਹੋ ਗਏ, ਕਿਉਂਕਿ ਆਈ ਆਪਾਂ ਪਤਾ ਨਹੀਂ ਸਵਾ ਕੁ ਚਾਰ ਆ ਗਏ ਸੀਗੇ। ਇਹ ਟਾਈਮ ਹੋ ਗਿਆ ਸਾਢੇ ਛੇ ਦਾ ਤੇ ਆਪਾਂ ਧਾਰਾਂ ਵਗੈਰਾ ਮੈਂ ਕੱਢ ਲੈਂਦੀ, ਬੀਬੂ ਬੀਬੂ ਬੀਬੀ ਕੱਟੀ ਜਾਂਦੀ ਹੈ ਸਬਜ਼ੀ ਅੱਜ ਕੱਦੂ। ਤੇ ਅੱਜ ਤਾਂ ਨਾ ਜਿਹੜਾ ਦੁਪਹਿਰ ਹੈ ਸਿਰ ਉੱਤੋਂ ਦੀ ਟੱਪਿਆ। ਲੈ ਪਈ ਗੱਗੂ ਕਹਿੰਦਾ ਵੀ ਮੇਰਾ ਵੀ ਵਲੌਗ ਬਣਾਓ, ਤੇ ਗੱਗੂ ਨੇ ਵਿਚਾਰੇ ਨੇ ਅੱਜ ਸਾਰੇ ਗੰਢੇ ਆ ਜਿਹੜੇ ਛਾਂਟ ਤੇ ਭੂਕਾਂ ਇਹਨਾਂ ਦੀਆਂ ਦਿੱਤੀਆਂ ਕੱਟ ਤੇ ਹੈਂ ਬੰਨੇ ਵੀ ਆ।
ਨਾਲੇ ਬੰਨੇ ਆ, ਨਾਲੇ ਬੰਨੇ ਆ।
ਹਾਂ, ਆ ਗੁੱਟੀਆਂ ਬੰਨ ਕੇ ਨਾ ਗੰਢਿਆਂ ਦੀ ਜਿਹੜਾ
ਉਹਦੇ ਤੇ ਰੱਖ ਲੈਂਦੇ, ਉਹ ਢੋਲ ਤੇ
ਆ ਢੋਲਾਂ ਤੇ ਪਿਛਲੀ ਵਾਰ ਅਸੀਂ ਇੱਥੇ ਫੱਟੇ ਪਾ ਕੇ ਨਾ ਤੇ ਉਹਨਾਂ ਦੇ ਵਿੱਚ ਜੇ ਲਮਕਾਤੇ ਸੀਗੇ ਵੀ ਖਰਾਬ ਨਾ ਹੋਣ।
ਮੈਂ ਤਾਂ ਆਖਾਂ ਕਿ ਜਿਹੜੇ ਬੱਤੇ ਜਿਹਾ ਹੈਗਾ ਉਹਦਾ ਬੈੱਡ ਟਰਾਲੀ ਦਾ ਤੇ ਨਹੀਂ ਹੁੰਦੇ ਆ।
ਗੰਢੇ ਸਟੋਰ ਨਹੀਂ ਹੁੰਦੇ, ਐਂ ਕਰਕੇ ਅਸੀਂ ਗੱਠਾਂ ਬੰਨ ਬੰਨ ਕੇ ਇਹਨਾਂ ਦੀਆਂ ਤੇ ਐਂ ਕਰਕੇ ਗੰਢੇ ਜਿਹੜੇ ਸੋ ਰੱਖ ਦਾਂਗੇ। ਤੇ ਗੱਗੂ ਦੀ ਅੱਜ ਡਿਊਟੀ ਹੈ ਜਿਹੜੀ ਗੰਢੇ ਸਾਂਭਣ ਦੀ ਲਾਈ ਹੋਈ ਸੀਗੀ, ਕਿਉਂਕਿ ਗਰਮੀ ਇੰਨੀ ਜ਼ਿਆਦਾ ਪੈ ਰਹੀ ਹੈ, ਐਵੇਂ ਖਰਾਬ ਨਾ ਹੋ ਜਾਣ। ਤੇ ਗੱਗੂ ਕਹਿੰਦਾ ਵੀ ਮੇਰਾ ਬਲੌਗ ਵੀ ਬਣਾ ਦਿਓ। ਇਹਨੂੰ ਹੁਣ ਪਤਾ ਲੱਗਿਆ ਵੀ ਇਹ ਬਲੌਗ ਵੀ ਬਣਾਉਂਦੇ ਆ। ਤੇ ਲਓ ਆ ਇਹਦੀ ਗੱਡੀ ਭਰ ਗਈ ਫੂਕਾਂ ਦੀ। ਜੇ ਕਿਸੇ ਕੋਈ ਏਦਾਂ ਸਟੋਰ ਨਹੀਂ ਕਰਕੇ ਰੱਖਦਾ ਤਾਂ ਸਾਡੇ ਵਾਂਗੂ ਦੇਖ ਲਿਆ ਕਰਕੇ ਇਹਨਾਂ ਨੇ ਗੰਢਾ ਬੰਨ ਬੰਨ ਕੇ ਸਾਂਭਦੇ ਨੇ, ਤਾਂ ਰੱਖ ਦਾਂਗੇ, ਏਦਾਂ ਰੱਖ ਦਾਂਗੇ ਜਾਂ ਜਿਵੇਂ ਉਧਰ ਉੱਪਰ ਰੱਖਿਆ ਜਾਂਦਾ ਹੈਗਾ ਏਦਾਂ ਸਾਂਭੇ ਜਾਣਗੇ, ਸਟੋਰ 'ਚ ਰੱਖੇ ਜਾਣ। ਹਨਾ ਮੰਮੀ?
ਸਟੋਰ 'ਚ ਨਹੀਂ, ਮੇਰੀ ਗੱਲ ਤਾਂ ਸੁਣ, ਆਪਣੇ ਸਟੋਰ ਤਾਂ ਨਹੀਂ ਰੱਖੇ, ਇੱਕ ਤਾਂ ਸਵਾਰਨੇ ਪੈਂਦੇ ਪੰਦਰਾਂ ਦਿਨਾਂ ਤੋਂ, ਤੇ ਇੱਕ ਇਹ ਵੀ ਮੁੜ ਕੇ ਆਪਣੇ ਏਸੀ ਖਿੱਚਿਆ ਕਰਨਗੇ
ਆਪਣੇ ਸਟੋਰ 'ਚ ਕਹਿਣੀ ਆ। ਹਾਂ ਹਾਂ ਹੂੰ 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 ਅੱਛਾ, ਐਂ ਕਰਕੇ ਉਹ ਕਰੀ ਜਾਂਦਾ,
ਗੰਢਿਆਂ ਦੀ। ਹਾਂ, ਫਿਰ ਇਹ ਇੱਥੇ ਹੀ ਐਂ ਰੱਖ ਲਾਂਗੇ, ਕੁਛ ਨਹੀਂ ਹੁੰਦਾ।
ਸਾਰੇ ਇੱਥੇ ਟਿਕ ਜਾਣਗੇ।
ਹਾਂ
ਠੀਕ ਆ, ਕੁਛ ਉਧਰ ਗੱਡੀ ਵਾਲੇ ਚ ਟਿਕ ਜਾਣਗੇ,
ਹਾਂ, ਕੁਛ ਆਹ ਥੋੜਾ ਜਿਹਾ ਹਰੇ ਉਰੇ ਨੂੰ ਹੋਰ ਖੁੱਲਾ ਕਰਨ ਵਾਲਾ ਸੀ। ਆਹਾ, ਟਰੈਕਟਰ ਟਰੈਕਟਰ ਤਾਂ ਇੱਥੇ ਖੜ ਹੀ ਜਾਣਾ ਫਿਰ ਵੀ।
ਫਿਰ ਉੱਥੇ ਗੱਡੀ ਟਰੈਕਟਰ ਖੜੂਗਾ। ਹੂੰ ਇਹ ਕੀ ਕਰ ਰਹੀ ਹੈ ਡੱਡਾ ਭੈਣਾ?
ਜਿਹੜਾ ਖੜਨਾ ਨਹੀਂ ਦੋ ਮਹੀਨੇ।
ਆਏ ਹਾਏ, ਇਹ ਮਿੱਟੀ ਨਾ ਮੈਂ ਉਹਦੇ ਮਾੜੀ ਜਿਹੀ ਖਾ ਕੇ ਦੇਖੀ, ਬੜੀ ਟੇਸਟੀ ਹੈ ਤੇ ਜਮਾ ਪਾਊਡਰ ਹੀ ਆ। ਚੁੱਲ੍ਹੇ ਬਣਾਈ ਜਾਂਦੇ।
ਮੰਮਾ, ਮੈਂ ਨਾ ਬਣਾਇਆ। ਮੰਮਾ, ਆ ਵੇਖ,
ਹਾਂ ਹਾਂ, ਸਿਰ ਚ ਨਾ ਪਾਵੇ। ਨਾ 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 ਨਾ, ਖਾਣੀ ਨਹੀਂ। ਨਹੀਂ ਪੁੱਤ, ਬਹੁਤ ਟੇਸਟੀ ਬਾਹਨ ਦੀ ਮਿੱਟੀ ਆ।
ਬਹੁਤ ਟੇਸਟੀ।
ਕੀ ਬਣਾਈ ਜਾਂਦੀ ਆ?
ਮੈਂ ਤਾਂ ਉਹ ਕੀ ਕਹਿੰਦੇ ਹੁੰਦੇ ਆ, ਮੈਂ ਚਿੱਲਾ ਬਣਾਇਆ।
ਆਏ ਨਾ ਖਲਿਆਰ, ਉਹਦੇ ਸਿਰ ਚ ਪੈਂਦਾ ਪੁੱਤ। ਨਾ ਆਹੋ ਬਣਾਉਣੀ ਆ ਤੂੰ, ਕਿਹੜੇ ਬਿਸਕੁਟ ਹੁੰਦੇ ਆ, ਓਰੀਆ ਕਿ ਕੀ ਕਹਿ ਦਿੰਦੇ ਆ,
ਚੋਕੋ ਪਾਈ, ਚੋਕੋ ਪਾਈ ਕਹਿੰਦੇ। Oreo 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 Oreo.
Oreo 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 Oreo
ਮੰਮਾ, ਮੈਂ ਚਿੱਲਾ ਬਣਾ।
ਬਣਾ ਲਓ। ਇੰਨਾ ਨਾ ਮਿੱਟੀ ਉਹ ਕਰ।
ਇਹ ਤਾਂ ਬਾਹਲੀ ਮਿੱਟੀ ਉਹ ਕਰਦੀ ਆ।
ਇਹਨਾਂ ਦੇ ਫੁੱਲਾਂ ਜਾਂ ਦਾ ਕੁਛ ਬਣਿਆ ਕਿ ਬਣਿਆ ਨਹੀਂਗਾ। ਗਰਮੀ ਵਾਲੀ ਆ ਭਾਈ। ਆਏ ਹਾਏ ਸਮਰੀਤ, ਇੰਨੀ ਕਾ ਤੂੰ ਮਿੱਟੀ ਡਾਈ ਇੰਨੀ ਹੈਗੀ।
ਮੇਰੇ ਸਿਰ ਚ ਪਈ।
ਲੋ ਜੀ, ਟਾਈਮ ਹੋ ਗਿਆ ਸਾਢੇ ਅੱਠ ਦਾ ਤੇ ਅੱਜ ਦਾ ਬਲੌਗ ਹੈ ਜਿਹੜਾ ਮੈਥੋਂ ਬਿਲਕੁਲ ਵੀ ਨਹੀਂ ਬਣਿਆ ਹੈਗਾ ਗਾ, ਕਿਉਂਕਿ ਕੰਮ ਕਾਰ ਹੈ ਜਿਹੜੇ ਕੰਮ ਕਾਰ ਵੀ ਨਹੀਂ ਕੋਈ ਇੰਨੇ ਕੀਤੇ। ਅੱਜ ਮੈਂ ਇੰਨਾ ਕੁ ਜ਼ਿਆਦਾ ਬਿਜੀ ਸੀ ਸੂਟਾਂ ਦੇ ਵਿੱਚ ਹਨਾ, ਜਦੋਂ ਨੂੰ ਸੂਟਾਂ ਵਾਲਾ ਬਲੌਗ ਪਹੁੰਚਣਾ ਹੁੰਦਾ ਉਦੋਂ ਨੂੰ ਮੇਰੇ ਕਾਫੀ ਸੂਟ ਆ ਜਿਹੜੇ ਸੇਲ ਹੋ ਜਾਂਦੇ ਆ। ਤੇ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਕਾਲ ਆਈ ਜਾਂਦੇ ਆ ਹਨਾ। ਹਜੇ ਮੈਂ ਪੋਪਲੀਨ ਵਾਲੇ ਜਿਹੜੇ ਉਹ ਵਾਲੇ ਸੂਟ ਆ ਹਜੇ ਹੋਰ ਆਰਡਰ ਕੀਤੇ ਨੇ, ਉਹ ਵਾਲੇ ਸੂਟ ਆ ਜਿਹੜੇ ਆਪਣੇ ਸੇਲ ਹੋ ਚੁੱਕੇ ਨੇ। Thank you so ਮੱਚ ਇੰਨੀ ਜ਼ਿਆਦਾ ਸਪੋਰਟ ਕਰਦੇ ਲਈ। ਪਰ ਜਦੋਂ ਨੂੰ ਤੁਹਾਡੇ ਕੋਲੇ ਵਲੌਗ ਆਉਂਦਾ ਉਦੋਂ ਮੇਰੇ ਸੂਟ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਕੁਛ ਸੇਲ ਹੋ ਜਾਂਦੇ, ਕੁਛ ਤਾਂ ਰਹਿ ਜਾਂਦੇ ਨੇ। ਹੁਣ ਆਪਾਂ ਖਾਣ ਲੱਗੇ ਸੀਗੇ ਰੋਟੀ, ਮੇਰੇ ਹੁਣ ਯਾਦ ਆਇਆ ਕਿ ਬਲੌਗ ਹੈ ਜਿਹੜਾ ਮੈਂ ਕੰਟੀਨਿਊ ਹੀ ਨਹੀਂ ਕੀਤਾ ਹੈਗਾ ਗਾ। ਤੇ ਹੁਣ ਆ ਜਿਹੜਾ ਬਲੌਗ ਨੂੰ ਮੈਂ ਫੋਨ ਨੂੰ ਚੱਕਿਆ, ਕਿਉਂਕਿ ਅੱਜ ਮੇਰਾ ਫੋਨ ਆ ਜਿਹੜਾ ਚਾਰਜ ਹੀ ਨਹੀਂ ਹੋਇਆ ਸੀਗਾ। ਕਦੇ ਕਿਵੇਂ ਕਾਲ ਆ ਗਈ, ਕਦੇ ਕਿਵੇਂ ਕਾਲ ਆ ਗਈ। ਹਾਂਜੀ, ਕਿਉਂ ਪੰਗੇ ਲਈ ਜਾਂਦੀ ਕੁੜੀਏ? ਆ ਗਈ ਬਸ ਮੈਂ ਫੋਨ ਚਾਰਜ ਤੇ ਲਾ ਕੇ। ਓਹੋ, ਗਰਮੀ ਇੰਨੀ ਕੁ ਜ਼ਿਆਦਾ ਗਰਮੀ, ਤੇ ਜਿਹੜੀ ਅੱਜ ਗਰਮੀ ਸਾਡੇ ਸਿਰ ਉੱਤੋਂ ਦੀ ਟੱਪੀ ਹੈ, ਸਾਨੂੰ ਪਤਾ ਹੈ ਵੀ ਇੰਨੀ ਕੁ ਜ਼ਿਆਦਾ ਗਰਮੀ ਸੀਗੀ, ਤਪਦਾ ਸੀਗਾ। ਐਂ ਲੱਗਦਾ ਸੱਚੀ ਵੀ ਜਿਵੇਂ ਕਹਿ ਰਹੇ ਆ ਵੀ ਇੰਨੀ ਗਰਮੀ ਪੈਣੀ ਆ ਤੇ ਕੋਈ ਹਾਲ ਨਹੀਂ ਰਹਿਣਾਗਾ।
ਹੂੰ
ਆਇਓ ਰੋਟੀ ਖਾਈਏ ਕਰਾਂ।
ਜੇ ਇਹੀ ਗੱਲ ਆਪਾਂ ਪੁਰਾਣੇ ਬੰਦਿਆਂ ਕੋਲੇ ਕਿਸੇ ਕੋਲੇ ਕਰਦੇ ਨਾ, ਬਜ਼ੁਰਗ ਬੰਦਿਆਂ ਬੁੜਿਆਂ ਕੋਲੇ, ਪਤਾ ਕੀ ਕਹਿੰਦੇ?
ਹਾਂ ਹਾਂ ਹੂੰ
ਕਹਿੰਦੇ ਕਹਿੰਦੇ ਤੁਸੀਂ ਸੋਹਲ ਹੋ ਗਏ
ਇੱਥੇ ਇੱਥੇ
ਹੈ ਤਾਂ ਸੋਲ ਹੀ।
ਹੈਂ।
ਹੂੰ
ਕਹਿੰਦੇ ਆ ਆਪਣੇ, ਕਹਿੰਦੇ ਪਹਿਲਾਂ ਨਾਰਮਲ ਇੰਨੀ ਕੁ ਹੁੰਦੀ ਹੁੰਦੀ, ਕਹਿੰਦੇ ਵੀ ਠੀਕ- ਕਹਿੰਦੇ ਸਾਨੂੰ ਤਾਂ ਲੱਗਦੀ ਨਹੀਂ ਕਹਿੰਦੇ ਗਰਮੀ ਆ।
ਹੁਣ ਏਸੀਆਂ ਨੇ ਤੇ ਪੱਖਿਆਂ ਨੇ ਬੰਦੇ ਨੂੰ ਸੋਹਲ ਕਰਤਾ। ਚਲੋ ਜੀ ਰੋਟੀ ਖਾਈਏ। ਅੱਜ ਦਾ ਮੇਰਾ ਬਲੌਗ ਹੈ ਜਿਹੜਾ ਥੋੜਾ ਹੀ ਐਕਸੈਪਟ ਕਰਿਓ। ਆ ਗਈ ਆ ਗਈ ਆ ਗਈ। ਹਾਂਜੀ, ਟਾਈਮ ਹੋ ਗਿਆ ਸਾਢੇ ਨੌ ਦਾ, ਸਾਢੇ ਨੌ ਨਹੀਂ ਪੌਣੇ ਦਸ। ਦੁੱਧ ਪੀ ਗਏ। ਸਿੰਮੂ ਵਰਗਿਆਂ ਨੂੰ ਵੀ ਪਤਾ ਹੁੰਦਾ ਹਨਾ ਵੀ ਕੱਲ ਨੂੰ ਛੁੱਟੀ ਆ ਤਾਂ ਕੋਈ ਚੱਕਰ ਨਹੀਂ ਹੈਗਾ ਗਾ। ਅੱਜ ਦੇਖ ਲਓ ਦਸ ਵੱਜਣ ਵਾਲੇ ਹੋ ਗਏ ਤਾਂ ਜੇ ਜਾਗਦੀਆਂ ਫਿਰਦੀਆਂ ਹੈਗੀਆਂ, ਦਾਦੀ ਦੀਆਂ ਡੈਡੀ ਦੀਆਂ ਹਨਾ ਬੋਤਲਾਂ ਭਰੀ ਜਾਂਦੀਆਂ ਪਾਪੇ ਵਾਸਤੇ। ਲਓ ਜੀ ਗੰਢੇ ਆ ਜਿਹੜੇ ਇੱਧਰ ਵੀ ਲਾਤੇ।
ਆ ਤੇਰੀ ਧੀ ਰੋਈ ਜਾਂਦੀ ਰੋਈ ਤੇ।
ਹਾਏ ਕਿਵੇਂ ਕੀੜੇ ਮਕੌੜੇ ਲੱਗਦੇ। ਕੀ ਪ੍ਰੋਬਲਮ ਆ? ਦੋ ਹੁਣ ਆਈ ਨਹੀਂ ਆਂਦੀ ਸੀ ਆਪਦੇ ਡੈਡੀ ਨਾਲ। ਹਾਏ ਕਿੰਨੀ ਗਰਮ ਗਰਮ ਹਵਾ, ਹੇ ਰਾਮ, ਹੁਣ ਕੀ ਕਰਾਂਗੇ? ਹਾਏ ਤੇ ਬਨਾਨਾ ਸ਼ੇਕ ਬਣਾ ਲਗੇ। ਹਾਏ ਮੰਮੀ,
ਮੇਰਾ ਹੁਣ ਬਾਹਰ ਦਾ ਤੁਸੀਂ ਬਣਾ ਲਓ।
ਕੀ ਕਹਿੰਦਾ ਤੇਰਾ ਡੈਡੀ?
ਬਣਾ ਲਓ। ਬਣਾ ਲਓ ਨਾ, ਤੁਸੀਂ ਬਣਾ ਲਓ, ਮੇਰਾ ਤਾਂ ਦੇ ਦੇ ਫੁਲਕੇ।
ਬਣਾ ਲਗੇ? ਠੀਕ, ਤੁਹਾਡਾ ਸਿੰਪਲ ਕੱਢਣਾ ਸ਼ੇਕ ਬਣਾ ਲਾ ਫਿਰ ਮੈਂ।
ਬਣਾ ਲਓ।
ਠੀਕ ਹੈ, ਆ ਲੈ ਫੋਨ ਫੜ ਕੇ ਰੱਖ। ਆ ਮੰਮੀ ਪੱਖੀ ਚਲਾ ਦਿੰਦੀ ਹੈ।
ਕੀ ਆ ਤੇਰੇ ਦੁੱਧ ਥੱਕ ਜਾਂਦੇ ਅੱਗੇ,
ਬਸ ਦੋ ਮਿੰਟਾਂ 'ਚ ਬਣਾ ਦਾ।
ਦੁੱਧ ਅੱਗ ਵਰਗਾ ਪਿਆ।
ਆ ਵੱਡੀ ਗੜ ਵਿੱਚ ਕੀ ਹੈਗਾ?
ਵੱਡੀ ਗੱਲ ਵੀ ਤੇਰਾ ਦੁੱਧ ਹੀ ਤੜਕੇ ਵਾਲਾ ਹੀ ਵਾਲਿਆ।
ਤੜਕੇ ਵਾਲਾ ਨੀਗਾ ਉਹ ਤੇ ਮੈਂ ਜਮਾਤਾ। ਇੰਨੇ ਵਿੱਚ ਖੁਸ਼ ਰਹੀਏ ਜਿੰਨਾ ਸਾਡੇ ਕੋਲ ਨੀ। ਮੈਂ ਪਹਿਲਾਂ ਧਿਆਨ ਹੀ ਨਹੀਂ ਦਿੱਤਾ ਸੀਗਾ। ਕੀ ਪ੍ਰੋਬਲਮ ਹੋਈ ਜਾਂਦੀ ਹੈ ਹੁਣ? ਦੋ ਮਿੰਟ ਰੁਕ ਜਾ। ਖਾਣ ਵਾਲਾ ਡੱਬਾ ਵਿਹਲਾ ਹੋਇਆ ਪਿਆ। ਸਿੰਗਰ ਆ ਗਏ ਸਾਡੇ,
ਜਾ ਗਏ।
ਸਿੰਗਰ।
ਮੰਮੀ ਕੱਢੀ ਦੋ ਜਾਂ ਤਿੰਨ ਬਨਾਨਾ ਕੱਢਦੀ ਨਾ। ਤੈਨੂੰ ਬਲੌਗ ਬਣਾਉਣ ਵੇਲੇ ਖੰਘ ਵੀ ਛੱਡ ਜਾਂਦੀ ਹੁੰਦੀ ਹੈ।
ਇੱਕ ਤਾਂ ਉੱਪਰ ਪਿਆ।
ਇੱਕ ਉੱਪਰ ਮੈਂ ਇਹਨੂੰ ਖਾਣ ਨੂੰ ਰੱਖਿਆ ਸੀਗਾ ਉਦੋਂ, ਤੇ ਗਰਮ ਜੇ ਪਏ ਸੀਗੇ, ਮੈਂ ਕਿਹਾ ਠੰਡਾ ਹੋ ਜਾਊਗਾ, ਮੁੜ ਕੇ ਖਾਣਾ ਭੁੱਲ ਗਈ।
ਕੌਣ?
ਹਮ ਮੰਮੀ ਕਹਿੰਦੀ ਖੀਰੇ ਨਹੀਂ ਲਿਆਉਂਦਾ ਹੁਣ ਸੱਤੀ। ਮੈਂ ਕਿਹਾ ਹੁਣ ਸੱਤੀ ਦੀ ਰੀਲ ਹੈ ਜਿਹੜੀ ਫਰੂਟਾਂ ਤੇ ਚੜੀ ਹੋਈ ਆ, ਹੁਣ ਡੇਲੀ ਫਰੂਟ ਹੀ ਲੈ ਕੇ ਆਉਂਦੇ ਆ।
ਹੋਰ ਰਾਤ ਨੇ ਰੋਟੀ ਵੀ ਵਧੀਆ ਬਣ ਜਾਂਦੀ, ਇੱਕ ਤਰ੍ਹਾਂ ਨਹੀਂ ਰਹਿੰਦਾ।
ਸਾਡੇ ਕੋਲ ਹੈ ਨੀ, ਐਲੇ ਸਾਡੇ ਕੋਲ ਯਾਰ ਹੈ, ਜਿੰਨਾ ਸਾਡੇ ਕੋਲ ਹੈ ਨੀ।
ਲੈ, ਕਿੰਨੇ ਲੈਣੇ? ਬਹੁਤ
ਕੋਲ ਹੈ। ਹਾਂ।
ਕੇਲਾ ਖਾਵਾਂਗੇ ਤੂੰ, ਮਿੱਠਾ ਨੀ ਪੀਣਾ ਰਾਤ।
ਤੇ ਸ਼ੇਕ ਹੀ ਪੀ ਲਓ ਫਿਰ।
ਉਹ ਹੁਣ ਨਹੀਂ ਖਾਣਾ ਆਪਾਂ, ਉਹ ਸਵੇਰੇ ਖਾਵਾਂਗੇ।
ਹਾਂ, ਕੀ ਪ੍ਰੋਬਲਮ ਆ? ਅੱਜ ਤੁਸੀਂ ਸੌਣਾ ਨਹੀਂ ਹੈਗਾ ਗਾ, ਕੱਲ ਨੂੰ ਛੁੱਟੀ ਹੈ ਤੇ।
ਕੱਲ ਨੂੰ ਛੁੱਟੀ ਆ ਵੀ, ਕੱਲ ਨੂੰ ਸੌ ਜਾਂਗੇ ਅੱਧਾ ਘੰਟਾ।
ਹੂੰ ਕੀ ਖਾਈਏ? ਨਾ ਸੱਟ ਵੱਜੂਗੀ।
ਓਏ ਓਏ
ਸਾਡੇ ਸਾਰੇ ਆਂਢੀ ਗੁਆਂਢੀ ਸੁੱਤੇ ਪਏ ਤੇ ਇਹ ਵਿਹੜੇ 'ਚ ਚੀਕਾਂ ਮਾਰਦੇ ਫਿਰਦੇ ਹੁਣ ਅੰਦਰ ਆਏ ਆ। ਲਓ ਜੀ ਨੇ ਮੈਂ ਲਾਸਟ ਤੇ ਮੇਰੇ ਹੁਣ ਯਾਦ ਆਇਆ, ਅਮਨਦੀਪ ਹੈਗਾ ਮੁਕਤਸਰ ਸਾਹਿਬ ਤੋਂ, ਪਲੱਸ ਵਨ ਪਲੱਸ ਟੂ 'ਚ ਪੜ੍ਹਦਾ ਮੈਨੂੰ ਲੱਗਦਾ ਉਹ ਬੇਟਾ। ਉਹ ਫੋਨ ਦੇਖਦਾ, ਆਹ ਫੋਨ ਦੇਖਦਾ ਹੁੰਦਾ, ਮੈਂ ਕਿਹਾ ਆਪਣੇ ਬਲੌਗ ਦੇਖਦਾ ਹੁੰਦਾ। ਉਹ ਆਪਣੇ ਘਰ ਦੇ ਕੰਮਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਹੈਲਪ ਕਰਾਉਂਦੇ ਹੁੰਦੇ ਆ, ਹਨਾ। ਤੇ ਉਹਨਾਂ ਨੇ ਕਿਹਾ ਪਲੀਜ਼ ਚੁੱਪ, ਉਹਨਾਂ ਨੇ ਕਿਹਾ ਸੀ ਕਿ ਸਾਡਾ ਵੀ ਬਲੌਗ ਦੇ ਵਿੱਚ ਜ਼ਰੂਰ ਨਾਮ ਲਿਓ। ਲਓ ਜੀ, ਤੁਹਾਡਾ ਵੀ ਨਾਮ ਲੈਤਾ ਸੀ, thank you so ਮੱਚ। ਇੱਧਰ ਦੇਖੋ ਇਹਨਾਂ ਦੇ ਪੁੱਠੇ ਕੰਮ। ਮੇਰੀ ਗੱਲ ਸੁਣਿਓ, ਗੱਲ ਸੁਣ ਲਓ, ਕਿਉਂ ਲਮਕਾਈ ਜਾਂਦੇ ਹੋਗੇ? ਦੁੱਧ ਡੋਲ ਕੇ ਪਰੇ ਕਰੋਗੇ ਤੁਸੀਂ, ਆਹ ਕੁਛ ਚੱਲਦਾ।
ਆਈ ਲੱਗਦਾ ਸੀ ਮੇਰਾ ਪਿੱਛੇ ਗਈ।
ਆਪਾਂ ਨੂੰ ਨਾ ਬਹੁਤ ਜ਼ਿਆਦਾ ਕਮੈਂਟ ਆਏ ਪਏ ਕਿ ਤੁਸੀਂ ਹੁਣ ਕਦੇ ਲਾਈਵ ਹੀ ਨਹੀਂ ਆਏ, ਲਾਈਵ ਕਦੋਂ? ਅੱਜ ਹੋ ਜਾਂਦੇ ਲਾਈਵ, ਯਾਦ ਹੀ ਨਹੀਂ ਆਇਆਗਾ।
ਹੋਵਾਂਗੇ, ਜ਼ਰੂਰ ਹੋਵਾਂਗੇ।
ਮੇਰੇ ਬਾਰੇ ਨਾ ਸੋਚਿਓ।
ਹੂੰ ਲਓ, ਪਹਿਲਾਂ ਥੋੜੀ ਪਾਈ ਹੋਈ ਹੈਗੀ, ਹੁਣ ਹੋਰ ਬਰਫ਼ ਪਾਉਣੀ ਹੈਗੀ।
ਨਹੀਂ ਨਹੀਂ, ਬਰਫ ਬਹੁਤ ਆ।
ਦਸ ਵਜੇ ਪਏ ਆ ਤੇ ਅੱਜ ਇਹਨਾਂ ਨੂੰ ਸੌਣ ਦਾ ਨਾਂ ਨਹੀਂ ਹੈਗਾ ਗਾ।
ਬਹੁਤ ਟੇਸਟੀ ਬਣਿਆ ਬਨਾਨਾ ਸ਼ੇਕ, ਬਹੁਤ ਟੇਸਟੀ ਬਣਿਆ।
ਬੰਦਾ ਹੀ ਰੋਜ਼ ਫੇਕਾ।
ਅੱਜ ਅਸੀਂ ਸੋਚਿਆ ਸੀ ਕੋਈ ਸ਼ੇਕ ਪੀ ਕੇ ਆਵਾਂਗੇ, ਪਰ ਅੱਜ ਇੰਨੀ ਕੁ ਜ਼ਿਆਦਾ ਕਾਹਲੀ ਚ ਇਧਰੋਂ ਉਤਰੀਆਂ ਬਸ ਉਧਰ ਚੜ ਗਈਆਂ।
ਤੁਸੀਂ ਅੱਜ ਵੈਸੇ ਕਿੰਨੀ ਛੇਤੀ ਤੇ ਮਿੰਟੋ ਮਿੰਟੀ ਮੈਂ
ਅੱਜ ਅਸੀਂ ਦੋ ਘੰਟਿਆਂ ਦੇ ਵਿੱਚ ਆ ਗਈਆਂ, ਦੇਖ ਲਓ।
ਇੱਕ ਤੋਂ ਦੋ ਤੋਂ ਤਿੰਨ ਤੋਂ ਚਾਰ, ਚਾਰ ਵਜੇ ਆਪਾਂ ਘਰੇ ਆ ਗਏ ਸੀ, ਚਾਰ ਸਵਾ ਚਾਰ ਘਰੇ ਆ ਗਏ ਸੀ ਆਪਾਂ।
ਹਾਂ, ਦੋ ਘੰਟਿਆਂ ਦੇ ਵਿੱਚ ਦੇਖ ਦੋ ਸ਼ਹਿਰ ਜਾ ਆਏ ਅਸੀਂ।
ਡੈਡੀ, ਤੁਸੀਂ ਸ਼ੇਕ ਵੀ ਖਾਣਾ ਸੀ ਕੋਈ ਨਹੀਂ, ਅਸੀਂ ਬਲੌਗ ਦੇਖਣਾ ਪਰ ਅਸੀਂ ਵੀ ਮੰਗਦੇ ਜੇ ਤੁਸੀਂ ਇਹਨਾਂ ਨੇ ਆਇਆ ਕਿ ਸੀ ਸ਼ੇਕ ਪੀ ਕੇ ਆਉਣਾ ਸੀ, ਪਰ ਨਾ ਲੇਟ ਹੋ ਗਏ ਕਾਲੀ ਕਾਲੀ ਦੇ ਵਿੱਚ।
ਅੱਜ ਅਸੀਂ ਨਾਲ ਸਾਨੂੰ ਨਾਲ ਦੀ ਨਾਲ ਬੱਸਾਂ ਮਿਲੀ ਗਈਆਂ। ਥੱਲੇ ਨਹੀਂ ਬਹਿੰਦੇ ਹੁੰਦੇ ਰਾਤ ਨੂੰ, ਖੜੀ ਹੋ ਜਾ।
ਹਾਂ,
ਹੂੰ ਨਹੀਂ, ਤਾਂ ਤੇਰੇ ਡੈਡੀ ਨੇ ਕਿਹਾ ਸੀਗਾ ਕਿ ਕੁਝ ਖਾਣਾ ਪੀਣਾ ਤਾਂ ਦੱਸ ਦੋ।
ਮੈਂ ਇਹਨਾਂ ਨੂੰ ਪੁੱਛਿਆ, ਮੈਂ ਗੰਨੇ ਦਾ ਜੂਸ ਪੀਣਾ ਤਾਂ ਪਿਆ,
ਹੂੰ ਅਸੀਂ ਕਹਿੰਦੇ ਤਾਂ ਜੂਸ ਹੀ ਪੀ ਕੇ ਆਉਂਦੇ ਨਾ ਆਈ ਵਾਰੀ।
ਲੈ, ਤੁਹਾਨੂੰ ਤਾਂ ਕਦੇ ਗੰਨੇ ਦਾ ਵੀ ਜੂਸ ਲਾ ਕੇ ਦਿੱਤਾ ਪਹਿਲਾਂ।
ਪਰ ਅੱਜ ਤੁਸੀਂ ਪੀਤਾ ਨਹੀਂ।
ਜੀ ਜੇ ਕਰਨ ਲੱਗਾ ਅੱਜ ਮੇਰਾ ਸਿਰ।
ਫਿਰ ਮੈਂ ਤਾਂ ਹੀ ਬਨਾਨਾ ਲਏ ਸੀ, ਮੈਂ ਚਲ ਬਨਾਨਾ ਸ਼ੇਕ ਬਣਾ ਲਾਂ ਤੇਰੇ
ਓਕੇ, thank you.
ਮੈਂ ਤਾਂ
ਦੇਣਾ। ਜਾਣੀ ਕਿ ਮੰਨ ਲਾ ਵੀ ਇੰਨੇ ਜ਼ਿਆਦਾ ਵੱਡੇ ਹੋ ਗਏ ਤੇ ਲੋ ਇੰਨੀ ਕੁ ਵਗਦੀ ਹੈ ਨਾ, ਬੁਰਾ ਹਾਲ ਹੋ ਜਾਂਦਾ ਸਰੀਰ ਦਾ, ਅੱਖਾਂ ਮੱਚਣ ਲੱਗ ਜਾਂਦੀਆਂ।
ਸਾਨੂੰ ਪਤਾ ਅੱਜ ਅੱਜ ਵਾਲੇ ਦਿਨ ਯਾਦ ਰਹੂਗਾ ਸਾਡੇ, ਕਿਉਂਕਿ ਅੱਗੇ ਕਈ ਵਾਰੀ ਜਾਂਦੇ ਜੇ ਸ਼ਾਮ ਜੀ ਨੂੰ ਜਾਈਦਾ ਹਨਾ, ਤੇ ਅੱਜ ਅਸੀਂ ਗਏ ਸੀਗੇ ਦੇਖ ਲੈ ਇੱਕ ਡੇਢ ਵਜੇ।
ਆ
ਟਿੱਕੜ ਦੁਪਹਿਰੇ
ਹਾਏ ਜਮਾ ਤਿੱਖੜ ਪੈਦਾ ਸੀ। ਭੈਣੇ ਮੈਨੂੰ ਰੱਖ ਦੀ ਕੋਈ ਇੱਕ ਗਲਾਸ, ਮੁੜ ਕੇ ਔਖੀ ਹੋਏਗੀ, ਹੁਣ ਪੀ ਜਾਂਦੀ ਹੈਗੀ।
ਪਿਆ ਨਾ ਪੀ
ਤੇ ਭਾਈ ਆਰਡਰ ਜ਼ਰੂਰ ਕਰਿਓ, ਸਪੋਰਟ ਕਰੋ ਆਪਣੇ ਹਨਾ ਸੂਟਾਂ ਵਾਲੇ
ਮੈਂ ਜਾਂਦਾ ਹਾਂ।
ਇਹਨੇ ਨਾ ਡੂਢ ਗਲਾਸ ਪੀ ਲਿਆ ਆਹ, ਤੇ ਇਹ ਹੁਣ ਔਖੀ ਹੋਊਗੀ, ਤੈਨੂੰ ਦੱਸਤੀ ਗੱਲ।
ਕੰਮਕਾਰ ਨੂੰ ਵੀ। ਹੂੰ
ਹਾਂ, ਗੱਡੀ ਵਾਲਾ ਕਰ
ਢਿੱਡ ਵਾਲਾ ਪਰ ਆ ਕਿਉਂ ਬਾਹਾਂ ਜੀਆਂ ਭਰੀਆਂ ਆਈਆਂ, ਕਦੇ ਕੁਛ ਪਾ ਲਿਆ, ਕਦੇ ਕੁਛ ਪਾ ਲਿਆ।
ਕਾਲੇ ਧਾਗੇ ਆਪਣੇ ਕਿਹਨੇ ਬੰਨੇ ਸੀ? ਮੰਮੀ ਨੇ ਬੰਨੇ ਸੀ।
ਹੂੰ
ਲੈ, ਮੈਂ ਤਾਂ ਹੱਦ ਤੱਕ ਜਾਣਾ। ਔਰ ਔਰ ਨਾ ਅਸੀਂ ਉਹਦਾ ਸ਼ਨੀਵਾਰ ਸੀ,
ਕਰਦੀ ਬਲੋ ਦਰਦ,
ਹਾਂਜੀ।
ਸਿਰ ਬਹੁਤ ਫੁੱਟੀ ਜਾਂਦਾ ਮੇਰਾ, ਗੋਲੀ ਨਾਲ ਵੀ ਨਹੀਂ ਹਟਦਾ।
ਇੱਥੇ ਬੈਠੀ ਸੀ ਮੈਂ, ਮੰਮਾ ਤੇ ਸਰਬਾ ਹੀ ਜਾਂਦੀ ਸੀ, ਸਕੂਲ ਜਾਣਾ ਸੀ।
ਇੱਕ ਗੋਲੀ ਤਾਂ ਮੈਂ ਤੜਕੇ ਜਾਂਦੀ ਲੈ ਕੇ ਗਈ।
ਉਧਰੋਂ ਤੇ ਹੋਰ
ਕਿਵੇਂ
ਹਾਏ ਅੱਜ ਜਦੋਂ ਅਸੀਂ ਬਠਿੰਡੇ ਗਏ, ਹਾਏ ਪਸ਼ੂ ਦੇਖੇ ਰਾਹ ਦੇ ਵਿੱਚ, ਹਾਏ ਧੁੱਪੇ ਮੱਚੀ ਜਾਂਦੇ ਸੀ ਅਵਾਰਾ ਪਸ਼ੂ।
ਤੇ ਹੋਰ ਵਿਚਾਰੇ ਨੇ ਉਹਨਾਂ ਨੇ ਕਿੱਥੇ ਜਾਣਾ?
ਹਾਏ ਇੰਨਾ ਤਰਸ ਆਇਆ, ਉਹ ਐਂ ਪਏ ਬੌਂਦਲੇ ਧੁੱਪੇ। ਯਾਰ ਕਿਤੇ ਤਾਂ ਦਰਖਤ ਹੁੰਦੇ ਵੀ ਉਹ ਉੱਥੇ ਬਹਿ ਜਾਣਾ।
ਦਰਖਤ ਹੈ ਨਹੀਂ ਸੀ ਕਿਤੇ ਨੇੜੇ ਤੇੜੇ?
ਹਾਏ ਧੁੱਪੇ।
ਕਿੱਥੇ ਜੇ ਕਿੱਥੇ ਜੇ ਸੀ ਇਹ?
ਅਮ, ਕਿਹੜੀ ਕਲੋਨੀ ਆਉਂਦੀ ਉਰੇ, ਕਿਹੜੀ ਆਉਂਦੀ ਹੈਗੀ, ਐਫ ਐਨ ਕੀ ਕੀ ਹੁੰਦਾ ਵਾ, N F L colony ਦੇ ਪਿੱਛੇ
ਐਨ F L colony ਸੜਕ ਤੇ।
ਸੜਕ ਤੇ, ਰੋਡ ਤੇ।
ਵਿਚਾਰੇ ਕੀ ਹਾਲ ਹੋਊਗਾ ਉਹਨਾਂ ਦਾ।
ਕੋਈ ਹਾਲ ਨਹੀਂ ਹੋਗਾ। ਇੰਨਾ ਤਰਸ ਆਵੇ, ਮੈਂ ਕਿਹਾ ਵੀ ਘਰੇ ਆਪਣੇ ਪਸ਼ੂ ਹੁੰਦੇ ਨਾ, ਆਪਾਂ ਨੂੰ ਪੱਖਿਆਂ ਨਾਲ ਵੀ ਐਂ ਲੱਗਦਾ ਵੀ ਇਹਨਾਂ ਨੂੰ ਗਰਮੀਆਂ ਦੇ ਪਹਾਰੇ ਵਗੈਰਾ ਛੱਡੇ।
ਪੱਖੇ ਕੀ, ਅੱਜ ਆਪਾਂ ਫੁਹਾਰੇ ਵੀ ਛੱਡੇ।
ਹਾਂ ਪਹਾਰੇ ਵੀ ਛੱਡਦੇ ਆ ਨਾ। ਅੱਗੇ ਲਖਵੀਰ ਭੈਣ ਕਹਿੰਦੀ ਸੀ, ਕਹਿੰਦੀ ਵੀਰੇ ਨੇ ਤਾਂ ਪੁੰਨ ਖੱਟ ਲਿਆ, ਕਹਿੰਦੀ ਪਸ਼ੂ ਨੂੰ ਪਹਾਰੇ ਲਾ ਕੇ ਵੀ ਪਤਾ ਹਨਾ ਮੁੜ ਕੇ ਦੁੱਧ ਸੁੱਕ ਜਾਣਗਾ। ਜਿਵੇਂ ਆਪਾਂ ਸੂਲ ਹੋਏ ਪਏ ਆ, ਇਸ ਕੰਮ ਨਾਲ ਸਰਦਾ ਨਹੀਂ ਤੇ ਪੱਖੋਂ ਪਸ਼ੂਆਂ ਨੂੰ, ਪਸ਼ੂ ਵੀ ਸੂਲ ਹੋ ਗਏ, ਪਸ਼ੂਆਂ ਵਾਸਤੇ ਸਹੂਲਤਾਂ ਆਈ ਜਾਂਦੀਆਂ ਹਨਾ, ਫਿਰ ਉਹਨਾਂ ਨੂੰ ਵੀ ਐਂ ਹੁੰਦਾ ਹੁਣ ਇਹ ਗਿੱਜ ਜਾਣਗੀਆਂ, ਹੁਣ ਇਹਨਾਂ ਨੇ ਉਹਨਾਂ ਚਿਰ ਬੈਠਿਆ ਨਹੀਂ ਕਰਨਾ ਗਾਂਗਾਂ ਨੇ ਜਿੰਨਾ ਚਿਰ ਭਾਰੇ ਛੱਡਿਆ ਨਾ ਕਰਾਂਗੇ।
ਡੈਡੀ? ਡੈਡੀ,
ਐਂ ਆ ਬਸ ਦਿਨੋਂ ਦਿਨ ਗਰਮੀ ਜਿਹੜੀ ਵੱਧਦੀ ਤੁਰੀ ਜਾਂਦੀ ਹੈ।
ਹਾਏ।
ਡਾਲੀ ਦੋ ਗਲਾਸ ਪੀ ਕੇ।
ਲਓ ਜੀ, ਇਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਬਲੌਗ the and. ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਹੂੰ ਹੂੰ
ਤਾਂ ਪਲੀਜ਼ ਆਪਣੀ ਭੈਣਾਂ ਦਾ ਬੁਟੀਕ ਹੈ ਜਿਹੜਾ, ਉਸ ਨੂੰ ਵੀ ਆਈਡੀ ਨੂੰ ਆਪਣੀ ਨੂੰ ਫੋਲੋ ਕਰੋ ਤੇ ਆਪਣੇ ਇੱਧਰ
ਮੈਂ ਜਾਣਾ
ਹੂੰ
ਜਿਹੜਾ ਆਪਣਾ ਸੂਟਾਂ ਵਾਲਾ ਕੰਮ ਕਾਰ ਆਪਾਂ ਤੋਰਿਆ, ਤਾਂ ਪਲੀਜ਼ ਇਹਨੂੰ ਵੀ ਸਪੋਰਟ ਕਰੋ ਭੈਣਾਂ, ਆਰਡਰ
ਹੂੰ
ਵੀ ਤਾਂ ਸੀਟ ਤੇ ਬੈਠਾ ਸੀ।
ਕਰੋ ਆਪਣੇ।
ਹੂੰ।